ਜਿਹਨੂੰ ਉਂਗਲੀ ਫੜ ਕੇ ਚੱਲਣਾ ਸਿਖਾਇਆ ਸੀ, ਜਿਹਨੂੰ ਮਾਂ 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 ਕਹਿ ਕੇ ਬੋਲਣਾ ਸਿਖਾਇਆ ਸੀ, ਅੱਜ ਉਹੀ ਮਾਵਾਂ ਦੀਆਂ ਗਾਲਾਂ ਕੱਢਦਾ ਉਸੇ ਮੂੰਹ ਨਾਲ। ਜਿਹੜੀ ਉਂਗਲੀ ਨੂੰ ਫੜ ਕੇ ਚਲਾਇਆ ਸੀ, ਉਹ ਹੱਥਾਂ ਨਾਲ ਥੱਪੜ ਮਾਰਦਾ, ਕੁੱਟਦਾ, ਵਾਲ ਪੱਟਦਾ। ਅੱਜ ਜਦੋਂ ਨੌਜਵਾਨ ਗੱਭਰੂ ਹੁੰਦਾ, ਉਹ ਵਡਿਆਈ ਸਮਝਦਾ ਇਹਨਾਂ ਘਟੀਆ ਨਸ਼ਿਆਂ ਨੂੰ। ਭੰਗ ਦੀ ਸਿਗਰਟ ਭਰ ਕੇ ਪੀਣੀ ਅੱਜ ਸਟੇਟਸ ਬਣ ਗਿਆ ਲੋਕਾਂ ਦੇ ਲਈ। ਅੱਜ ਇਸ ਬੱਚੇ ਦੀ ਦੁਰਦਸ਼ਾ ਤੁਸੀਂ ਦੇਖੋ ਵੀਡੀਓ 'ਚ। ਕੇਰਲਾ ਤੋਂ ਪਹਿਲਾਂ ਇੱਥੋਂ ਬੰਬੇ ਭੱਜ ਗਿਆ, ਬੰਬੇ ਤੋਂ ਕੇਰਲਾ ਚਲਾ ਗਿਆ, ਕੇਰਲਾ ਤੋਂ ਅਸਾਮ ਚਲਿਆ ਗਿਆ।
ਹੈਲੋ ਵੀਰੇ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ, ਇਹ ਮੁੰਡਾ ਪਿੰਡ ਮਾਹਪੁਰ ਵਿਖੇ ਫਿਰ ਰਿਹਾ, ਸਵੇਰ ਦਾ ਗੇੜੇ ਕੱਢਦਾ, ਨਾ ਕੋਈ ਬੋਲਦਾ, ਇਹ ਕੁਝ ਵੀ ਦੱਸ ਨਹੀਂ ਰਿਹਾ ਵੀ ਮੈਂ ਕਿੱਥੇ ਦਾ ਕਿੱਥੇ ਦਾ ਨਹੀਂ।
ਵੀ ਘਰੇ ਕੁੱਟਮਾਰ ਕਰਦਾ, ਬੁਰਾ ਹਾਲ ਆ, ਕੁੜੀਆਂ ਵਿਆਹੀਆਂ ਹੋਈਆਂ ਉਹਨਾਂ ਨੂੰ ਵੀ ਗਾਲਾਂ ਕੱਢਦਾ, ਪ੍ਰਾਹੁਣਿਆਂ ਨਾਲ ਵੀ ਲੜਦਾ, ਵੀ ਘਰੇ ਮਾਂ ਨਾਲ ਕੁੱਟ ਕਟਾਪਾ ਕਰਦਾ, ਘਰ ਨਰਕ ਬਣਾਇਆ ਪਿਆ ਹੈ। ਇਹ ਮਾਂ ਲੱਡੂ ਵੰਡਦੀ, ਲੋਹੜੀਆਂ ਵੰਡਦੀ, ਵਧਾਈਆਂ ਲੈਂਦੀ, ਕਿੰਨੀ ਖੁਸ਼ ਸੀ ਵੀ ਮੇਰੇ ਪੁੱਤ ਹੋਇਆ। ਅੱਜ ਉਸੇ ਪੁੱਤ ਤੋਂ ਡਰਦੀ ਕਿਤੇ ਹੋਰ ਦੇ ਘਰ ਸੌਂਦੀ ਹੈ ਜਾ ਕੇ।
ਹੈ ਇਹਦੀ ਉਹ ਚ ਨਹੀਂ, ਉਹ ਪੂਰੇ ਇੱਕ ਡਿਲੀਟ ਕਰ ਦੇ।
ਕਰ ਦੇਣਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਚਰਨਜੀਤ ਸਿੰਘ ਹੈ ਵੀਰਾ। ਸਾਡੇ ਪੰਜਾਬ ਦੀ ਨੌਜਵਾਨੀ ਅੱਜ ਜਦੋਂ ਨੌਜਵਾਨ ਗੱਭਰੂ ਹੁੰਦਾ, ਉਹ ਵਡਿਆਈ ਸਮਝਦਾ ਇਹਨਾਂ ਘਟੀਆ ਨਸ਼ਿਆਂ ਨੂੰ। ਭੰਗ ਦੀ ਸਿਗਰਟ ਭਰ ਕੇ ਪੀਣੀ ਅੱਜ ਸਟੇਟਸ ਬਣ ਗਿਆ ਲੋਕਾਂ ਦੇ ਲਈ। ਅੱਜ ਸਕੂਲਾਂ ਕਾਲਜਾਂ ਦੇ ਬੱਚੇ ਭੰਗ ਦੀ ਸਿਗਰਟ ਨੂੰ ਐ ਸਮਝਦੇ ਆ ਵੀ ਇਹ ਕੋਈ ਵੱਡੀ ਕੋਈ ਵਡਿਆਈ ਵਾਲੀ ਗੱਲ ਆ, ਕੋਈ ਪ੍ਰਾਪਤੀ ਆ ਸਾਡੀ। ਫਿਰ ਪਿੰਡਾਂ 'ਚ ਗਲੀਆਂ ਮੋੜਾਂ ਦੇ ਉੱਪਰ ਰੇਹੜੀਆਂ ਤੇ ਛੋਟੀਆਂ-ਛੋਟੀਆਂ ਹੱਟੀਆਂ ਤੇ ਭਗਵਾਨ ਭੋਲੇਨਾਥ ਦੇ ਨਾਂ ਤੇ ਨਸ਼ਾ ਵਿਕ ਰਿਹਾ। ਉਹ ਗੋਲੇ ਜੇ ਆ, ਭੋਲੇ ਕਹਿੰਦੇ ਉਹਨਾਂ ਨੂੰ, ਉਹ ਭੰਗ ਦੇ ਗੋਲੇ ਆ ਤੇ ਉਹ ਭੋਲੇ ਦਾ ਪ੍ਰਸ਼ਾਦ ਉੱਤੇ ਲਿਖਿਆ ਹੋਇਆ। ਤੇ ਉਹ ਖਾ ਖਾ ਕੇ ਨੌਜਵਾਨ ਗੱਭਰੂ ਆਪਣੇ ਦਿਮਾਗ ਦੀ ਐਸੀ ਤੈਸੀ, ਆਪਣੀ ਬੁੱਧੀ ਭ੍ਰਿਸ਼ਟ ਕਰੀ ਜਾਂਦੇ ਆ। ਅੱਜ ਇਸ ਬੱਚੇ ਦੀ ਦੁਰਦਸ਼ਾ ਤੁਸੀਂ ਦੇਖੋ ਵੀਡੀਓ 'ਚ। ਕੇਰਲਾ ਤੋਂ ਪਹਿਲਾਂ ਇੱਥੋਂ ਬੰਬੇ ਭੱਜ ਗਿਆ, ਬੰਬੇ ਤੋਂ ਕੇਰਲਾ ਚਲਾ ਗਿਆ, ਕੇਰਲਾ ਤੋਂ ਅਸਾਮ ਚਲਿਆ ਗਿਆ। ਭਲਾ ਹੋਵੇ ਉਹ ਫੌਜੀ ਵੀਰ ਮਨਦੀਪ ਸਿੰਘ ਦਾ, ਜਿਹੜਾ ਇਹਨੂੰ ਅਸਾਮ ਤੋਂ ਲੈ ਕੇ ਆਇਆ ਇੱਥੇ। ਨਸਰਾਲੀ ਪਿੰਡ ਆ ਚਰਨਜੀਤ ਸਿੰਘ ਦਾ। ਦੋ ਭੈਣਾਂ ਦਾ ਇਕੱਲਾ ਭਰਾ, ਭੈਣਾਂ ਵਿਆਹੀਆਂ ਗਈਆਂ। ਆ ਮਾਂ ਖੜੀ ਆ ਵਿਚਾਰੀ, ਇਹਦਾ ਡੈਡੀ
ਸਰਦਾਰ।
ਡੈਡੀ ਵੀ ਸਧਾਰਨ ਆ। ਤੇ ਇਹ ਮਾਂ, ਮਾਂ ਤੇਰਾ ਕੀ ਨਾਂ?
ਦਲਜੀਤ ਕੌਰ।
ਦਲਜੀਤ ਕੌਰ। ਕੀ ਮਾਂ ਘਰੇ ਕਮਾਈ ਦਾ ਕੀ ਸਾਧਨ ਆ?
ਕੋਈ ਸਾਧਨ ਨਹੀਂ ਹੈਗਾ।
ਨਹੀਂ ਰੋ- ਅੱਛਾ, ਉੱਥੇ ਮਿਡ ਡੇ ਮੀਲ ਬਣਾਉਂਦੇ ਹੋ।
ਮੈਂ ਸਕੂਲ 'ਚ ਲੱਗੀ ਹੋਈ ਹਾਂ ਰੋਟੀ ਖਾਣਾ ਬਣਾਉਣ। ਹਾਂਜੀ ਹਾਂਜੀ।
ਤੇ ਕੁੜੀਆਂ ਐਂ ਵਿਆਹੀਆਂ?
ਕੁੜੀਆਂ ਇੱਕ ਨੇ ਬਸ ਪਿੰਡ 'ਚ ਭਾਲਦਾ।
ਇਹ ਇਹ ਪਹਿਲਾਂ ਕੰਮ ਕਰਦਾ ਸੀ ਕੋਈ?
ਹਾਂਜੀ, ਗੱਡੀ ਚਲਾਉਂਦਾ।
ਕਾਰ ਚਲਾਉਂਦਾ ਸੀ, ਵਧੀਆ ਸੀ, ਠੀਕ ਸੀ?
ਸੁਪਰ ਵਾਲਿਆਂ ਦੀ ਗੱਡੀ ਚਲਾਉਂਦਾ ਸੀ। ਹਾਂ ਜਾਂ ਠੀਕ ਸੀ।
ਠੀਕ ਆ ਮਾਂ। ਤੇ ਪੜ੍ਹਿਆ ਕਿੰਨਾ ਮਾਂ ਇਹ?
ਇਹ ਸੱਤਵੀਂ 'ਚ ਹਟ ਗਿਆ।
ਸੱਤਵੀਂ ਚੋਂ ਹਟ ਗਿਆ ਸੀ। ਗੱਡੀ ਵਧੀਆ ਚਲਾਉਂਦਾ ਸੀ?
ਮੈਂ ਬੋਰਡ ਹਾਂਜੀ, ਪੂਰੀ ਉਹਦਾ ਹੈਵੀ ਲਾਇਸੈਂਸ ਬਣਿਆ ਹੋਇਆ।
ਤਨਖਾਹ ਤੈਨੂੰ ਫੜਾਉਂਦਾ ਸੀ ਲਿਆ ਕੇ?
ਹਾਂ, ਜਦ ਦੇ ਦਿੰਦਾ ਸੀ।
ਬਾਈ ਤੁਹਾਡਾ ਕੀ ਲੱਗਦਾ?
ਮਾਸੀ ਦਾ ਮੁੰਡਾ ਹੀ ਹੈ।
ਤੁਹਾਡੀ ਮਾਸੀ ਦਾ ਮੁੰਡਾ। ਤੁਹਾਡਾ ਪਿੰਡ ਕਿਹੜਾ? ਇਹ ਆਲੀ ਆ। ਤੁਹਾਡਾ ਵੀ ਆਲੀ ਆ ਵੀਰੇ। ਇਹ ਵੀਰੇ ਹੁਣੀ ਆਲੀ ਤੋਂ ਨੇ। ਵੀਰੇ ਹੁਣੀ ਸਾਡੇ ਕੋਲੇ ਅੱਜ ਦਿਨੇ ਆਏ, ਬਾਈ ਨੇ ਦੱਸਿਆ ਵੀ ਨਸਰਾਲੀ ਤੋਂ ਮੇਰੇ ਮਾਸੀ ਦਾ ਪੁੱਤ ਆ ਬਾਈ, ਵੀ ਘਰੇ ਕੁੱਟਮਾਰ ਕਰਦਾ, ਬੁਰਾ ਹਾਲ ਆ, ਕੁੜੀਆਂ ਵਿਆਹੀਆਂ ਹੋਈਆਂ ਉਹਨਾਂ ਨੂੰ ਵੀ ਗਾਲਾਂ ਕੱਢਦਾ, ਪ੍ਰਾਹੁਣਿਆਂ ਨਾਲ ਵੀ ਲੜਦਾ, ਵੀ ਘਰੇ ਮਾਂ ਨਾਲ ਕੁੱਟ ਕਟਾਪਾ ਕਰਦਾ, ਘਰ ਨਰਕ ਬਣਾਇਆ ਪਿਆ ਇਹਨੇ।
ਪੰਜ ਛੇ ਮਹੀਨੇ ਹੋ ਗਏ ਵੀਰੇ, ਮੈਨੂੰ ਤਾਂ ਘਰੇ ਨਹੀਂ ਪੈਣ ਦਿੰਦਾ। ਮੈਂ ਤਾਂ ਕਿਸੇ ਦੇ ਘਰੇ ਪੈਂਦੀ ਹਾਂ। ਰਾਤ ਨੂੰ ਤੰਗ ਕਰਦਾ, ਧੱਕੇ ਦੇ ਦੇ ਬਾਹਰ ਕੱਢਦਾ ਫਿਰ।
ਆਂਢ ਗੁਆਂਢ ਬਹੁਤ ਦੁਖੀ ਹੈ ਵੀਰੇ।
ਇਹ ਮਾਂ ਜਿੱਦਣ ਇਹਦੇ ਕੁੱਖੋਂ ਇਹ ਜਨਮ ਲਿਆ ਸੀ, ਇਹਨੇ ਕਿੰਨੀ ਖੁਸ਼ ਸੀ ਇਹ। ਇਹ ਮਾਂ ਲੱਡੂ ਵੰਡਦੀ, ਲੋਹੜੀਆਂ ਵੰਡਦੀ, ਵਧਾਈਆਂ ਲੈਂਦੀ, ਕਿੰਨੀ ਖੁਸ਼ ਸੀ ਵੀ ਮੇਰੇ ਪੁੱਤ ਹੋਇਆ। ਅੱਜ ਉਸੇ ਪੁੱਤ ਤੋਂ ਡਰਦੀ ਕਿਤੇ ਹੋਰ ਦੇ ਘਰ ਸੌਂਦੀ ਹੈ ਜਾ ਕੇ। ਛੇ ਮਹੀਨੇ ਹੋ ਗਏ। ਸਕੂਲ ਦੇ ਵਿੱਚ ਮਿਡ ਡੇ ਮੀਲ ਬਣਾ ਕੇ ਥੋੜ੍ਹੀ ਜਿਹੀ ਤਨਖਾਹ ਤੇ ਆਪਣੀਆਂ ਦੋ ਧੀਆਂ ਤਾਂ ਵਿਆਹ ਲਈਆਂ, ਆਪਣੇ ਸਧਾਰਨ ਪਤੀ ਨਾਲ ਵੀ ਦਿਨ ਕੱਟੀਆਂ ਕਰ ਲਈਆਂ, ਸਾਰੀ ਜ਼ਿੰਦਗੀ ਕੱਢ ਲਈ ਔਖੀ ਸੌਖੀ ਨੇ, ਪਰ ਹੁਣ ਪੁੱਤ ਤੋਂ ਛਿੱਤਰ ਨਹੀਂ ਖਾਧੇ ਜਾਂਦੇ। ਜਿਹਨੂੰ ਉਂਗਲੀ ਫੜ ਕੇ ਚੱਲਣਾ ਸਿਖਾਇਆ ਸੀ, ਜਿਹਨੂੰ ਮਾਂ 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 ਕਹਿ ਕੇ ਬੋਲਣਾ ਸਿਖਾਇਆ ਸੀ, ਅੱਜ ਉਹੀ ਮਾਵਾਂ ਦੀਆਂ ਗਾਲਾਂ ਕੱਢਦਾ ਉਸੇ ਮੂੰਹ ਨਾਲ। ਜਿਹੜੀ ਉਂਗਲੀ ਨੂੰ ਫੜ ਕੇ ਚਲਾਇਆ ਸੀ, ਉਹ ਹੱਥਾਂ ਨਾਲ ਥੱਪੜ ਮਾਰਦਾ, ਕੁੱਟਦਾ, ਵਾਲ ਪੱਟਦਾ, ਆਪਦੇ ਆਪ ਦਾ ਵੀ ਨੁਕਸਾਨ ਕਰ ਰਿਹਾ। ਅਰਦਾਸ ਕਰਿਓ ਸਾਡੀਆਂ ਇਹਨਾਂ ਮਾਵਾਂ ਦੇ ਪੁੱਤਾਂ ਨੂੰ ਆਹ ਜਿਹੜੀ ਚੰਦਰੀ ਕਲਹਿਣੀ ਨਿਗਾਹ ਲੱਗੀ ਆ ਨਾ, ਭਗਵਾਨ ਦੇ ਨਾਂ ਤੇ ਨਸ਼ਾ, ਭੰਗ, ਭੋਲੇ ਦਾ ਪ੍ਰਸ਼ਾਦ, ਇਹ ਸਾਡੇ ਧਾਰਮਿਕ ਨੁਮਾਇੰਦਿਆਂ ਨੂੰ ਵੀ ਸੋਚਣੀ ਪੈਣੀ ਹੈ। ਮੈਂ ਤਾਂ ਬੇਨਤੀ ਕਰੂੰਗਾ ਭੋਲੇ ਸ਼ੰਕਰ ਮਹਾਰਾਜ ਜੀ ਦੇ ਜਿਹੜੇ ਅਨੁਯਾਈ ਨੇ ਉਹਨਾਂ ਨੂੰ ਵੀ ਤੁਸੀਂ ਸਮਾਜਿਕ ਚੇਤਨਾ ਵਾਸਤੇ ਕੋਈ ਲਹਿਰ ਚਲਾਓ, ਕੋਈ ਇਸ ਤਰ੍ਹਾਂ ਦਾ ਸਿਸਟਮ ਬਣਾਓ ਵੀ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਵੀ ਭਗਵਾਨ ਦੇ ਨਾਂ ਤੇ ਭੰਗ ਦਾ ਨਸ਼ਾ ਇਸ ਤਰੀਕੇ ਨਾਲ ਕਿੱਦਾਂ ਨੌਜਵਾਨਾਂ ਦੇ ਵਿੱਚ ਵੰਡਿਆ ਜਾਂਦਾ, ਪ੍ਰਸ਼ਾਦ ਦਾ ਰੂਪ ਉਹਨੂੰ ਕਿੱਦਾਂ ਦਿੱਤਾ ਜਾਂਦਾ।
ਤੇ ਉਹ ਹੱਟੀਆਂ ਤੇ ਕਿਵੇਂ ਵਿਕਦੀ ਆ ਭੰਗ ਗੋਲਿਆਂ 'ਚ? ਉਹ ਪੰਜ ਰੁਪਏ ਦਾ ਐਡਾ ਕੁ ਗੋਲਾ ਕਿੰਨੇ ਕਿੰਨੇ ਖਾ ਜਾਂਦਾ ਸੀ ਪੁੱਤ ਗੋਲੇ ਦੇ?
ਮੈਂ ਖਾ ਜਾਂਦਾ ਸੀਗਾ ਜੀ ਆਪਣੇ, ਖਾ ਜਾਂਦਾ ਸੀ ਆਪਣੇ ਸੱਤ ਕੁ।
ਮਤਲਬ ਇੱਕ ਗੋਲਾ ਜਿਹਾ ਉਹ ਭੰਗ ਵਾਲਾ ਨਾ, ਉਹ ਇੰਨਾ ਮਿੱਠਾ, ਉਹਦੇ 'ਚ ਨਾਲ ਪਾਈ ਹੁੰਦੀ ਆ ਆ ਕਿਹੜੀ ਗੁਲਾਬ ਦੇ ਫੁੱਲਾਂ ਤੋਂ ਬਣਦੀ ਆ ਗਲਾਕੰਦ ਵਗੈਰਾ। ਤੇ ਉਹ ਕਿਸੇ ਜਵਾਕ ਨੇ ਇੱਕ ਵਾਰੀ ਖਾ ਲਈ, ਸਾਡੇ ਕੋਲ ਇੱਥੇ ਆਇਆ, ਉਹਦਾ ਪਰਿਵਾਰ ਦੱਸੇ ਕਈ ਦਿਨ ਹੋਸ਼ ਨਹੀਂ ਆਇਆ ਬੱਚਾ। ਤੇ ਉਹ ਹੱਟੀਆਂ ਤੇ ਵਿਕਦੀ ਆ, ਹੱਟੀਆਂ ਕਿਸੇ ਪਿੰਡ ਦੀ ਹੱਟੀ ਤੇ ਜਾ ਕੇ ਤੁਸੀਂ ਕਹੋ ਜੀ ਭੋਲਾ ਦੇ ਦਿਓ, ਉਹ ਐ ਗੋਲੇ ਜਿਹੇ ਕੱਢ ਕੇ ਫੜਾ ਦੇਣਗੇ ਤੁਹਾਨੂੰ। ਤੇ ਆਹ ਮਾਮਾ ਦੇ ਪੁੱਤ ਆਹ ਪਾਏ ਤੇ ਪਹੁੰਚ ਗਏ ਉਹ ਭੰਗ ਦੇ ਨਾਲ। ਬਰਾ ਬੇਨਤੀ ਹੈ ਜੀ, ਕੋਈ ਇਦਾਂ ਦਾ ਉਪਰਾਲਾ ਕਰੀਏ, ਅਵੇਅਰ ਕਰੀਏ। ਮੇਰੀ ਨੌਜਵਾਨਾਂ ਨੂੰ ਬੇਨਤੀ ਆ, ਅਸੀਂ ਕੋਈ ਦੁੱਧ ਧੋਤੇ ਨਹੀਂ, ਅਸੀਂ ਵੀ ਪੁੱਠੇ ਸਿੱਧੇ ਕੰਮ ਬਥੇਰੇ ਕੀਤੇ ਆ, ਪਰ ਆਹ ਤਾਂ ਯਾਰ ਜਮਾਂ ਹੀ ਨਜਾਇਜ਼ ਹੀ ਇੱਕ ਨਸ਼ਾ ਧੱਕੇ ਨਾਲ ਸਾਡੀਆਂ ਗਲੀਆਂ 'ਚ, ਪਿੰਡਾਂ ਦੀਆਂ 'ਚ ਪ੍ਰਸ਼ਾਦ ਦੇ ਨਾਂ ਤੇ ਵੇਚਿਆ ਜਾ ਰਿਹਾ, ਭੋਲੇ ਦਾ ਨਾਂ ਲੈ ਕੇ ਵੇਚਿਆ ਜਾ ਰਿਹਾ। ਇਹਦੇ ਵਾਸਤੇ ਤਾਂ ਬੋਲਣਾ ਚਾਹੀਦਾ ਸਾਨੂੰ। ਮੈਂ ਬੇਨਤੀ ਕਰਦਾ ਆਪਣੇ ਨੌਜਵਾਨ ਵੀਰਾਂ ਨੂੰ, ਭਰਾਵੋ ਭੰਗ ਇੱਕ ਇਹੋ ਜਿਹੀ ਚੀਜ਼ ਆ, ਤੁਹਾਡੀਆਂ ਕੁੱਲਾਂ ਦਾ ਨਾਸ ਕਰ ਦਊਗੀ, ਤੁਹਾਡਾ ਬੀਜ ਨਾਸ ਕਰ ਦਊਗੀ ਇਹ ਭੰਗ। ਸਮਝਿਓ ਜੇ ਸਮਝ ਹੁੰਦਾ। ਅੱਜ ਇਹ ਮਾਂ ਆਪਣੇ ਉਸੇ ਪੁੱਤ ਤੋਂ ਡਰ ਰਹੀ ਹੈ ਜਿਹਨੂੰ ਪਾਲਿਆ ਮਾਂ ਨੇ ਸਿਰਫ ਉਸ ਭੰਗ ਕਰਕੇ। ਤੇ ਇਹ ਵੀਰੇ ਨੇ ਦਸਾਂ ਦਿਨਾਂ 'ਚ ਠੀਕ ਵੀ ਹੋ ਜਾਣਾ ਮਹੀਨੇ 'ਚ, ਕਿਉਂਕਿ ਇਹਦੀ ਪ੍ਰੋਬਲਮ ਵੱਡੀ ਨਹੀਂ ਹੈਗੀ ਕੋਈ। ਇਹ ਸਿਰਫ ਉਹ ਭੰਗ ਕਰਕੇ ਇਹਦਾ ਦਿਮਾਗ ਹੀ ਕਿਸੇ ਹੋਰ ਜ਼ੋਨ 'ਚ ਚਲਿਆ ਗਿਆ। ਬਸ ਲੋੜ ਆ ਥੋੜ੍ਹੇ ਜਿਹੇ ਸਹਿਯੋਗ ਦੀ। ਇੱਥੇ ਰਹਿ ਕੇ ਵੀਰੇ ਦੀ ਦਵਾਈ ਚੱਲੂਗੀ ਥੋੜ੍ਹੇ ਦਿਨ, ਚੰਗਾ ਮਾਹੌਲ ਮਿਲੂਗਾ, ਠੀਕ ਹੋ ਜਾਊਗਾ ਬਾਈ। ਧੰਨਵਾਦ ਆ ਇਹਨਾਂ ਬਾਈਆਂ ਦਾ ਜਿਨ੍ਹਾਂ ਨੇ ਉਪਰਾਲਾ ਕਰਿਆ, ਇੱਥੇ ਲੈ ਕੇ ਆਏ। ਤੇ ਇੱਕ ਤੁਹਾਡੀਆਂ ਦੁਆਵਾਂ ਨੇ ਤੇ ਤੁਹਾਡੀਆਂ ਅਰਦਾਸਾਂ ਨੇ ਇਸ ਮਾਂ ਦੇ ਘਰ 'ਚ ਸੁੱਖ ਸ਼ਾਂਤੀ ਲਿਆਉਣੀ ਆ। ਅਰਦਾਸ ਕਰਿਓ ਮਾਂ ਦਲਜੀਤ ਕੌਰ ਇੱਥੋਂ ਆਪਣੇ ਪੁੱਤ ਨੂੰ ਸੁੱਖੀ ਸਾਂਦੀ ਤੰਦਰੁਸਤ ਕਰਕੇ ਲੈ ਕੇ ਜਾਵੇ। waheguru ਜੀ ਕਾ ਖਾਲਸਾ, waheguru.